ਪ੍ਰਗਟ ਸਿੰਘ ਜੀ, ਤੁਹਾਡੀ ਪੱਗ ਵੀ ਲਹਿ ਗਈ ਹੈ ਉਸ ਵਿੱਚ, ਜਦ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਕੋਈ ਪੀਸਫੁਲ ਪ੍ਰੋਟੈਸਟ ਕੀਤਾ ਜਾਂਦਾ।
ਅਸੀਂ ਪੀਸਫੁਲ ਪ੍ਰੋਟੈਸਟ ਕਰਨ ਲਈ ਇੱਥੇ ਆਏ ਸੀ। ਓਏ ਸੁਣ ਲਓ ਯਾਰ ਗੱਲ, ਤੁਸੀਂ ਤੁਸੀਂ ਉੱਥੇ ਵੀ ਧੱਕਾ ਕਰਦੇ ਹੋ।
ਇੱਕ ਮਿੰਟ, ਇਸ ਤਰ੍ਹਾਂ ਨਾ ਕਰੋ, ਇੱਥੇ ਨਾ ਕਰੋ।
ਅਸੀਂ ਪੀਸਫੁਲ ਪ੍ਰੋਟੈਸਟ ਕਰਨ ਆਏ ਸੀ, ਸਾਡੇ ਕਿਸਾਨਾਂ ਦੀ ਗੱਲ ਤਾਂ ਸੁਣੋ। ਇਹ ਨਾਜੀਜ਼ ਨੇ ਕੀਤਾ ਸੀ ਜਰਮਨ ਦੇ ਵਿੱਚ, ਲੇਕਿਨ ਅੱਜ ਉਹਨਾਂ ਦੇ ਹਾਲਾਤ ਕੀ ਆ? ਇਹ ਮੋਦੀ ਨੂੰ ਔਰ ਖੱਟੜ ਨੂੰ ਅਸੀਂ ਕਹਿਣਾ ਚਾਹੁੰਦੇ ਆ ਕਿ ਇਹੋ ਜਿਹੇ ਹਲਾ- ਹਰਕਤਾਂ ਨਾ ਕਰੋ, ਨਾ ਇਸ ਦੇਸ਼ ਦੇ ਵਿੱਚ ਕਿਸਾਨਾਂ ਨੂੰ ਜਗਾਓ ਇਸ ਤਰ੍ਹਾਂ, ਤਾਂ ਨਾ ਇਹੋ ਜਿਹੀ ਫੀਲਿੰਗ ਦਿਓ ਤਾਂ ਕਿ ਦੇਸ਼ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਮਾੜੇ ਹੋ ਜਾਣ। ਇਹਨਾਂ ਨੂੰ ਪ੍ਰੋਟੈਸਟ ਕਰਨ ਦਿਓ ਔਰ ਇਹਨਾਂ ਦੀ ਗੱਲ ਤਾਂ ਸੁਣੋ। ਔਰ ਤੁਸੀਂ ਇੱਕ ਸੂਬੇ ਦੇ ਵਿੱਚ ਹੀ ਬਾਰਡਰ ਬਣਾ ਕੇ ਬਹਿ ਗਏ ਔਰ ਭਗਵੰਤ ਮਾਨ ਸਰਕਾਰ ਜਿਹੜੀ ਉਹ ਚੁੱਪ ਕਰਕੇ ਦੇਖ ਰਹੀ ਆ। ਉਹਨਾਂ ਦੇ ਕਿਸਾਨ ਸਾਡੇ ਜੇ ਪੰਜਾਬ ਚ ਆਏ ਆ, ਉਹਨਾਂ ਨੂੰ ਰੇਡ ਕਰਕੇ ਸਾਡੇ ਪਿੰਡਾਂ ਦੇ ਵਿੱਚੋਂ ਚੱਕਿਆ ਜਾ ਰਿਹਾ, ਹਰਿਆਣਾ ਪੁਲਿਸ ਚੱਕ ਰਹੀ ਆ।
ਹਰਿਆਣਾ ਪੁਲਿਸ।
ਔਰ ਜਿਹੜੀ ਜਿਹੜੀ ਇਹਨਾਂ ਦੀ ਸਰਕਾਰ ਹੈ, ਉਹ ਸਾਡੀ ਜਿਹੜੀ ਭਗਵੰਤ ਮਾਨ ਸਰਕਾਰ ਹੈ, ਬਿਲਕੁਲ ਮੂਕ ਦਰਸ਼ਕ ਬਣ ਕੇ ਔਰ ਇਹਨਾਂ ਦਾ ਸਪੋਰਟ ਕਰ ਰਹੀ ਹੈ, ਸਾਥ ਦੇ ਰਹੀ ਹੈ।
ਹਰਿਆਣਾ ਪੁਲਿਸ ਗੋਲੀਆਂ ਚਲਾ ਰਹੀ ਆ ਬਾਰਡਰ।
ਅਸੀਂ
ਨਹੀਂ, ਪਰ ਸੀਐਮ ਸਾਹਿਬ ਕਹਿੰਦੇ ਮੈਂ ਵਕੀਲ ਬਣ ਕੇ ਮਸਲਾ ਹੱਲ ਕਰਾਉਣ ਤੇ ਲੱਗਿਆ ਹੋਇਆ।
ਵਕੀਲ ਕਾਹਦਾ ਬਣ ਕੇ, ਵਕੀਲ ਕਾਹਦਾ ਬਣ ਕੇ? ਕਿਉਂਕਿ ਕਿਉਂਕਿ ਪੋਸਟ ਪਾ ਕੇ ਕੋਈ ਕੋਈ ਮੀਟਿੰਗ ਨਹੀਂ, ਕੋਈ ਕੋਈ ਉਹਨਾਂ ਦਾ ਗਵਾਹ ਨਹੀਂ ਬਣ ਜਾਂਦਾ ਹੁੰਦਾ। ਇਹਨਾਂ ਦੀ ਤਾਂ ਕਿਸੇ ਨੇ ਗੱਲ ਨਹੀਂ ਸੁਣੀ।
ਜੇ
ਲੇਕਿਨ ਅੱਜ ਤੱਕ ਜਿਹੜੇ ਪੈਲਟ ਯੂਜ਼ ਹੋਏ ਕਿਸਾਨਾਂ ਤੇ, ਉਹ ਕਿਸੇ ਆਫੀਸ਼ੀਅਲ ਏਜੰਸੀ ਦੇ ਨਹੀਂ ਆ। ਉਹ ਜੇ ਕਿਸੇ ਔਰ ਅਜੇ ਤੱਕ ਕਿਸੇ ਦਾ ਪਰਚਾ ਨਹੀਂ ਦਰਜ ਹੋਇਆ। ਔਰ ਸੱਤਾਂ ਸੱਤਾਂ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਨੇ ਅਲੱਗ-ਅਲੱਗ ਸ਼ਹਿਰਾਂ ਦੇ ਇੰਟਰਨੈਟ ਬੰਦ ਕੀਤੇ ਹੋਏ ਆ। ਅਸੀਂ ਉਹਦਾ ਪ੍ਰੋਟੈਸਟ ਕਰਨ ਆਏ ਸੀ ਔਰ ਉਹਦਾ ਪ੍ਰੋਟੈਸਟ ਦਾ ਹਾਲਾਤ ਇਹ ਦੇਖ ਲਓ, ਆ ਹਰਿਆਣੇ ਵਾਲੇ ਧੱਕੇ ਮਾਰੀ ਜਾਂਦੇ ਆ। ਅਸੀਂ ਤਾਂ ਪਿਓਰਲੀ ਆ ਪੱਗਾਂ ਦਾ ਦੇਖੋ ਕੀ ਹਾਲ ਕੀਤਾ ਇਹਨਾਂ ਨੇ। ਅਸੀਂ ਤਾਂ ਪਿਓਰਲੀ ਕਿਸੇ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਕੁਝ ਯੂਥ, ਮੈਂ ਕਿਹਾ ਚਲੋ ਮੈਂ ਨਾਲ ਚੱਲਦਾ, ਪਰ ਇਹਨਾਂ ਦੇ ਹਾਲਾਤ ਇਹ ਆ ਕਿ ਇਹ ਬਿਲਕੁਲ ਉੱਥੇ ਵੀ ਧੱਕਾ ਕਰ ਰਹੇ, ਇੱਥੇ ਵੀ ਧੱਕਾ ਕਰ ਰਹੇ। ਔਰ ਚੰਡੀਗੜ੍ਹ ਸਾਡਾ ਆ, ਜਿਹਦੇ ਤੇ ਇਹ ਸਾਨੂੰ ਇਹ ਦਿਖਾ ਰਹੇ ਆ ਵੀ ਹਾਂ ਵੀ ਇਹ ਤੁਹਾਡਾ ਨਹੀਂ ਹੈ।
ਤਾਂ ਜੁਨਾ ਸਾਹਿਬ ਤੁਸੀਂ
ਸਾਡੀ ਸਾਡੀ ਤਾਂ ਇੰਨੀ ਲੜਾਈ ਹੈ, ਕਿਸਾਨ ਲੜਾਈ ਲੜ ਰਹੇ ਹੈ, ਆਪਦੀ ਗੱਲ ਰੱਖਣ ਗਏ ਆ ਤਿੰਨ ਕਾਨੂੰਨਾਂ ਦੀ। ਦਿੱਕਤ ਕੀ ਹੈ ਦਿੱਲੀ ਪਹੁੰਚਣ 'ਚ? ਸਾਡਾ ਸਿਰਫ ਦੋ ਮੁੱਦੇ ਆ ਖੱਟੜ ਸਾਹਿਬ ਨੂੰ ਕਿ ਜਿਹੜੀ ਹਰਿਆਣਾ ਪੁਲਿਸ ਵੱਲੋਂ ਬਲ ਯੂਜ਼ ਕੀਤਾ ਗਿਆ, ਕਾਰਤੂਸ ਚਲਾਏ ਜਾ ਰਹੇ ਆ, ਗੋਲੀਆਂ ਚਲਾਈਆਂ ਜਾ ਰਹੀਆਂ, ਇਹ ਬਿਲਕੁਲ ਗੈਰ ਸੰਵਿਧਾਨਿਕ ਹੈ। ਇਹਦਾ ਹੱਕ ਕਿਸੇ ਨੂੰ ਨਹੀਂ ਹੈ ਹਿੰਦੁਸਤਾਨ 'ਚੋਂ, ਸਿਰਫ ਆਪਣਾ ਹੱਕ ਰੱਖਣ ਗਏ ਆ। ਤੇ ਜੇ ਜੇ ਖੱਟੜ ਇਸ 'ਚ ਓਨਾ ਹੀ ਗੁਨਾਹਗਾਰ ਆ, ਓਨਾ ਹੀ ਸਾਡਾ ਮੁੱਖ ਮੰਤਰੀ ਵੀ ਹੈ। ਕਿਉਂ ਨਹੀਂ ਹਜੇ ਤੱਕ ਜਿਹੜੇ ਕਿਸਾਨਾਂ ਦੇ ਗੋਲੀਆਂ ਵੱਜੀਆਂ ਉਹਨਾਂ ਦੀਆਂ ਐਮ ਐਲ ਆਰ ਕਿਉਂ ਨਹੀਂ ਕੱਟੀਆਂ ਗਈਆਂ? ਹਜੇ ਤੱਕ ਪਰਚੇ ਕਿਉਂ ਨਹੀਂ ਰਜਿਸਟਰ ਕੀਤੇ ਗਏ? ਕਿਉਂਕਿ ਜਿਹੜੇ ਬਾਰਾਂ ਬੋਰ ਦੇ ਅਸੀਂ ਆਮ ਪਿੰਡਾਂ ਦੇ ਆ, ਆਮ ਬਾਰਾਂ ਬੋਰਾਂ ਹੁੰਦੀਆਂ, ਸਾਨੂੰ ਪਤਾ ਹੈ ਬਾਰਾਂ ਬੋਰ ਦਾ ਕਾਰਤੂਸ ਵੱਜਿਆ ਕਿਹੋ ਜਿਹਾ ਇਫੈਕਟ ਹੁੰਦਾ। ਪੈਲਟਸ ਜਿਹੜੇ ਵੱਜੇ ਆ ਉਹ ਬਾਰਾਂ ਬੋਰ ਦੇ ਕਾਰਤੂਸਾਂ ਨਾਲ ਵੱਜੇ ਆ। ਕਿਸੇ ਸਰਕਾਰ ਕੋਲੇ, ਕਿਸੇ ਪੁਲਿਸ ਕੋਲੇ ਬਾਰਾਂ ਬੋਰ ਦੀ ਕੋਈ ਅਥਾਰਟੀ ਨਹੀਂ ਹੈ। ਕੋਈ ਬਾਰਾਂ ਬੋਰ ਕਿਸੇ ਨੂੰ ਇਸ਼ੂ ਨਹੀਂ ਹੋਈ ਹੈ, ਨਾ ਸਟੇਟ ਪੁਲਿਸ ਨੂੰ, ਨਾ ਕੋਈ ਸਾਡੀ ਸੈਂਟਰ ਫੋਰਸਸ ਨੂੰ। ਫਿਰ ਇਹ ਬਾਰਾਂ ਬੋਰ ਦੇ ਪੈਲਟਸ ਕਾਰਤੂਸ ਕਿਸ ਤਰ੍ਹਾਂ ਯੂਜ਼ ਹੋਏ? ਇਹ ਗੈਰ ਕਾਨੂੰਨੀ ਹੈ। ਪ੍ਰਾਈਵੇਟ ਤੌਰ ਤੇ ਕਾਰਤੂਸ ਅਸਲਾ ਵਰਤਿਆ ਗਿਆ ਹਰਿਆਣਾ ਪੁਲਿਸ ਵੱਲੋਂ। ਔਰ ਸਾਡੀ ਬੇਨਤੀ ਹੈ ਪੰਜਾਬ ਸੀਐਮ ਨੂੰ ਵੀ ਕਿ ਜੇ ਤੁਸੀਂ ਕਿਸਾਨ ਹਿਤੈਸ਼ੀ ਹੋ, ਜਿਹੜੇ ਕਿਸਾਨਾਂ ਦੇ ਗੋਲੀਆਂ ਵੱਜੀਆਂ ਉਹਨਾਂ ਦੀ ਐਮਐਲਆਰ ਕੱਟ ਕੇ ਪਰਚੇ ਰਜਿਸਟਰ ਕੀਤੇ ਜਾਣ, ਨਹੀਂ ਤਾਂ ਸਾਹਿਬ ਜਿਹੜਾ ਅਸੀਂ ਧਰਨਾ ਪ੍ਰਦਰਸ਼ਨ ਅੱਜ ਖੱਟੜ ਦੇ ਖਿਲਾਫ ਕੀਤਾ, ਇਹ ਤੁਹਾਡੇ ਖਿਲਾਫ ਵੀ ਕਰਾਂਗੇ।
ਜੀ ਤੁਸੀਂ।
ਬ੍ਰਦਰ, ਕਿਸਾਨਾਂ ਦੀਆਂ ਤਿੰਨ ਡਿਮਾਂਡਾਂ ਬੜੀਆਂ ਸਿੰਪਲ ਦੇਖ ਲਈਏ। ਉਹ ਪ੍ਰਗਤੀ ਮੈਦਾਨ ਜਾ ਕੇ ਪ੍ਰੋਟੈਸਟ ਕਰਨਾ ਚਾਹੁੰਦੇ ਸੀਗੇ, ਉਹਨਾਂ ਨੂੰ ਪ੍ਰਗਤੀ ਮੈਦਾਨ ਨਹੀਂ ਜਾਣ ਦਿੱਤਾ, ਦਿੱਲੀ ਐਂਟਰ ਨਹੀਂ ਕਰਨ ਦਿੱਤਾ। ਪੰਜਾਬ ਦੀ ਬਾਰਡਰ 'ਚ, ਪੰਜਾਬ 'ਚ ਵੜ ਵੜ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਕਿਸਾਨਾਂ ਨੂੰ। ਤਿੰਨ ਕਿਸਾਨ ਅੰਨ੍ਹੇ ਹੋ ਗਏ ਨੇ, ਉਹ ਮਰ ਰਹੇ ਨੇ, ਆਪਦੇ ਹੱਕ ਵਾਸਤੇ ਬੋਲ ਨਹੀਂ ਪਾ ਰਹੇ। ਤੇ ਜਿਹੜੇ ਇਹ ਲੋਲੀਪੌਪ ਦਿੰਦੇ ਨੇ ਡਿਵਰਸੀਫਿਕੇਸ਼ਨ ਦੇ, ਜੇ ਤੇਈ ਫਸਲਾਂ ਦੇ ਐਮਐਸਪੀ ਲੱਗ ਜੂਗੀ ਤਾਂ ਕਿਸਾਨ ਡਿਵਰਸੀਫਿਕੇਸ਼ਨ ਕਰਨ ਜੋਗਾ ਹੋ ਜੂਗਾ। ਅਸੀਂ ਇਹ ਕਿਹੜਾ ਕਹਿ ਰਹੇ ਨੇ ਸਰਕਾਰੀ ਖਰੀਦ ਸਾਰੀ ਚੱਕੋ, ਇਹ ਤਾਂ ਕਹਿ ਰਹੇ ਨੇ ਕਿ ਮਿਨੀਮਮ ਪ੍ਰਾਈਸ ਤਾਂ ਦਿਓ ਕਿ ਦੇਸ਼ ਦੀ ਅੱਧੀ ਆਬਾਦੀ ਰੋਟੀ ਤਾਂ ਖਾਣ ਜੋਗੀ ਹੋਵੇ। ਤੁਸੀਂ ਤਾਂ ਚੌਦਾਂ ਲੱਖ ਕਰੋੜ ਰੁਪਏ ਕਾਰਪੋਰੇਟ ਦਾ ਕਰਜ਼ਾ ਮਾਫ ਕਰਕੇ ਕਿਸਾਨ ਦਾ ਦਸ ਸਾਲ 'ਚ ਇੱਕ ਰੁਪਇਆ ਕਰਜ਼ਾ ਮਾਫ ਨਹੀਂ ਕੀਤਾ। ਕਿਸਾਨ ਨੂੰ ਮਾਰਨ ਲੱਗੇ ਹੋ, ਗਰੀਬ ਨੂੰ ਮਾਰਨ ਲੱਗੇ ਹੋ, ਮਜ਼ਦੂਰ ਨੂੰ ਮਾਰਨ ਲੱਗੇ ਹੋ। ਜੋ ਉਹਦੇ ਹੱਕ 'ਚ ਆਵਾਜ਼ ਚੱਕਦੇ ਆ ਤਾਂ ਨਾਜ਼ੀਆਂ ਤੋਂ ਮਾੜਾ ਹਾਲ ਕਰਦੇ ਹੋ, ਗੋਲੀਆਂ ਮਾਰਦੇ ਹੋ। ਅੱਜ ਅਸੀਂ ਪੀਸਫੁਲ ਪ੍ਰੋਟੈਸਟ ਕਰਨ ਆਏ ਸੀ, ਆ ਪੰਜਾਬ ਦੀ ਪੱਗਾਂ ਲਾਹ ਰਹੇ ਨੇ, ਪ੍ਰਗਟ ਸਿੰਘ ਜੀ ਓਲੰਪੀਅਨ ਨੇ, ਉਹਨਾਂ ਦੀ ਪੱਗ ਲਾਹ ਰਹੇ ਨੇ। ਇਹਦੇ ਖਿਲਾਫ ਇਹਦੇ ਖਿਲਾਫ ਨਾਜ਼ੀ ਦੇ ਖਿਲਾਫ, ਇਹ ਫਾਸੀਵਾਦੀ ਮੋਦੀ ਦੇ ਖੱਟਰ ਦੇ ਖਿਲਾਫ, ਜਿਨ੍ਹਾਂ ਦਾ ਚਮਚਾ ਬਣਿਆ ਭਗਵੰਤ ਮਾਨ, ਉਹਦੇ ਖਿਲਾਫ ਆਵਾਜ਼ ਚੁੱਕਣ ਆਏ ਆ, ਉਹਦੀ ਲੜਾਈ ਲੜ ਰਹੇ ਆ।
ਹਾਂਜੀ ਹਾਂਜੀ।
ਬੜੀ ਅਨਭਾ ਮੰਦਭਾਗੀ ਗੱਲ ਆ, ਹਿਟਲਰ ਦਾ ਰਾਜ ਇੱਥੇ ਸਾਡੇ ਮੁਲਕ 'ਚ ਆ ਰਿਹਾ। ਸੁਣਿਆ ਸੀ ਕਿ ਆਜ਼ਾਦ ਮੁਲਕ ਆ, ਪਰ ਇਸ ਸੈਂਟਰ ਗਵਰਨਮੈਂਟ, ਮੋਦੀ ਸਰਕਾਰ ਔਰ ਖੱਟਰ ਸਰਕਾਰ ਔਰ ਪੰਜਾਬ ਸਰਕਾਰ ਵੀ ਵਿੱਚ ਹੀ, ਮੈਂ ਸਮਝਦਾ ਕਿ ਇੱਦਾਂ ਮਹਿਸੂਸ ਹੀ ਨਹੀਂ ਹੋ ਰਿਹਾ ਕਿ ਆਪਾਂ ਆਜ਼ਾਦ ਮੁਲਕ 'ਚ ਰਹਿ ਰਹੇ ਹਾਂ। ਠੀਕ ਆ, ਹਰ ਇੱਕ ਬੰਦੇ ਕੋਲ ਆਪਣਾ ਡੈਮੋਕ੍ਰੈਟਿਕ ਰਾਈਟ ਆ ਆਪਣਾ ਪ੍ਰੋਟੈਸਟ ਕਰਨ ਦਾ। ਤੁਸੀਂ ਕੀ ਮੰਗ ਰੱਖੀ ਸੀ ਕਿ ਸਾਨੂੰ ਇੱਕ ਜਗ੍ਹਾ ਕਿਸਾਨਾਂ ਨੂੰ ਇੱਕ ਅਲਾਟ ਕਰ ਦਿਓ ਜਿੱਥੇ ਬੈਠ ਕੇ ਆਰਾਮ ਨਾਲ ਆਪਣਾ ਪ੍ਰੋਟੈਸਟ ਕਰ ਦੇਣ, ਪਰ ਉਹ ਵੀ ਨਹੀਂ ਕਰਨ ਦੇ ਰਹੇ। ਔਰ ਤੁਸੀਂ ਇਹ ਦੇਖੋ, ਜਿਹੜੀ ਗੱਲ ਅੱਜ ਹਫਤਾ ਹੋ ਗਿਆ, ਜਿਹੜਾ ਪਹਿਲਾਂ ਅਥਰੂ ਗੈਸ ਨਾਲ ਅਟੈਕ ਕੀਤਾ, ਇੱਕ ਪਾਸੇ ਤਾਂ ਡਰੋਨ ਪਾਕਿਸਤਾਨ ਤੋਂ ਆ ਰਹੇ ਆ, ਦੂਜੇ ਪਾਸੇ ਸਾਡੇ ਮੁਲਕ ਤੋਂ ਹਰਿਆਣੇ ਤੋਂ ਡਰੋਨ ਆ ਰਹੇ ਆ, ਔਰ ਉਸ ਡਰੋਨ 'ਚ ਉਹਦੀ ਕੋਈ ਕਾਰਵਾਈ ਨਹੀਂ ਹੋਈ। ਉੱਥੇ ਕਿੰਨੇ ਬੰਦਿਆਂ ਦਾ ਅੱਖ, ਤਿੰਨ ਬੰਦਿਆਂ ਦੀ ਅੱਖ ਪਰਮਾਨੈਂਟ ਡੈਮੇਜ ਹੈ, ਤਿੰਨਾਂ ਬੰਦਿਆਂ ਦੀ ਜਾਨ ਚਲ ਗਈ ਔਰ ਸੌ ਕਿੰਨੇ ਸੌ ਬੰਦਿਆਂ ਨੂੰ ਜਿਹੜੀ ਸੱਟਾਂ ਲੱਗੀਆਂ। ਕੋਈ ਕਾਰਵਾਈ ਹੋਈ ਹੈ ਇੱਕ ਹਫ਼ਤੇ 'ਚ? ਤੁਸੀਂ ਅਣਪਛਾਤਿਆਂ ਤੇ ਪਰਚਾ ਦੇ ਦਿੰਦੇ, ਜੇ ਬਾਈ ਨੇਮ ਨਹੀਂ ਦੇਣਾ ਸੀ। ਜੇ ਪੰਜਾਬ ਸਰਕਾਰ ਦੀ ਨੀਅਤ ਸਾਫ਼ ਹੁੰਦੀ ਤਾਂ ਉਹ ਪਰਚਾ ਦਿੱਤਾ ਹੋਣਾ ਸੀ ਹੁਣ ਤੱਕ, ਪਰ ਇਸ ਤੋਂ ਸਾਫ਼ ਨਜ਼ਰ ਆ ਰਿਹਾ ਕਿ ਸਰਕਾਰ ਦੀ ਜਿਹੜੀ ਨੀਅਤ ਸਾਫ਼ ਨਹੀਂ ਹੈ।
ਅਸੀਂ ਆਵਾਜ਼ ਬਣੀਏ, ਅਸੀਂ ਇਸ ਕਰਕੇ ਆਏ ਸੀ, ਅਸੀਂ ਕਿਸੇ ਪਾਰਟੀ ਵੱਲੋਂ ਨਹੀਂ ਆਏ।
ਕਿਸਾਨਾਂ ਵੱਲੋਂ ਅ, ਜਿਹੜਾ ਫਾਰਮੂਲਾ ਦਿੱਤਾ ਗਿਆ ਸੀ, ਉਹਨਾਂ ਨੇ ਰਿਜੈਕਟ ਕਰਤਾ।
ਕਿਸਾਨ ਮੈਂ ਕਹਿਣ ਡਿਆ ਜਿਹੜੀ ਐਮਐਸਪੀ ਦੀ ਗੱਲ ਆ, ਕਿਉਂਕਿ ਐਕਸਪਰਟਸ ਨਾਲ ਕਰਨੀ ਚਾਹੀਦੀ ਆ, ਕਿਸਾਨ ਜਥੇਬੰਦੀਆਂ ਨਾਲ ਕਰਨੀ ਚਾਹੀਦੀ ਆ, ਉਹਦੇ 'ਚ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ।
ਕੱਲ ਦਿੱਲੀ ਕੂਚ ਕੀਤਾ ਜਾ ਰਿਹਾ।
ਪਰ ਅਸੀਂ ਤਾਂ ਸਿਰਫ ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਨ ਲਈ, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਹਮੇਸ਼ਾ ਇੱਕ ਵੇ ਦਿੱਤਾ ਜਾਂਦਾ ਵੀ ਹਾਂ ਵੀ ਤੁਸੀਂ ਆਪਣਾ ਜਾ ਕੇ ਪ੍ਰੋਟੈਸਟ ਰਜਿਸਟਰ ਕਰੋ। ਬਟ ਇਹ ਸਰਕਾਰ ਦੇ ਹਾਲਾਤ ਤਾਂ ਇਹੋ ਜਿਹੇ ਆ, ਅਸੀਂ ਇਹ ਇਹ ਸਰਕਾਰ ਦੇ ਹਾਲਾਤ ਇਹੋ ਜਿਹੇ, ਕਹਿੰਦੇ ਤੁਸੀਂ ਬੋਲ ਵੀ ਨਹੀਂ ਸਕਦੇ, ਉਹਦੇ ਵਿੱਚ ਡਾਇਰੈਕਟਲੀ ਗੋਲੀਆਂ ਮਾਰ ਰਹੇ ਆ।
ਡਾਇਰੈਕਟ ਗੋਲੀਆਂ।
ਸੋ ਮੇਰਾ ਖਿਆਲ ਆ ਇਹੋ ਜਿਹੇ ਹਾਲਾਤ ਜਿਹੜੇ ਆ ਉਹ ਦੇਸ਼ ਲਈ ਬਹੁਤ ਮਾੜੇ ਆ।
ਕੱਲ ਕਿਸਾਨ
ਸਰ, ਕਾਂਗਰਸ ਦੀ ਕਾਂਗਰਸ ਦੀ ਰਣਨੀਤੀ ਕੀ ਹੈ ਹੁਣ, ਜਿੱਦਾਂ ਅੱਜ ਤੁਸੀਂ ਪ੍ਰੋਟੈਸਟ ਕੀਤਾ ਹੈ?
ਅਸੀਂ ਕਾਂਗਰਸ ਵੱਲੋਂ ਨਹੀਂ ਆਏ, ਅਸੀਂ ਅਸੀਂ ਬੇਸਿਕਲੀ ਇੱਕ ਸਿਟੀਜ਼ਨ ਦੇ ਤੌਰ ਤੇ ਆਏ ਆ, ਇੱਕ ਆਪਣੀ, ਕਿਉਂਕਿ ਕਈ ਵਾਰੀ ਇਹ ਹੁੰਦਾ ਵੀ ਕਿਸੇ ਪਾਰਟੀ ਨਾਲ ਜੋੜ ਦਿੱਤਾ ਜਾਂਦਾ, ਕਿਸੇ ਸਮੁਦਾਇ ਨਾਲ ਜੋੜ ਦਿੱਤਾ ਜਾਂਦਾ, ਪਰ ਅਸੀਂ ਨਾ ਕਿਸੇ ਪਾਰਟੀ ਵੱਲੋਂ ਆਏ ਆ, ਲੇਕਿਨ ਅਸੀਂ ਸਿਟੀਜ਼ਨਸ ਆਫ this country, ਸਾਡਾ ਡੈਮੋਕ੍ਰੈਟਿਕ ਰਾਈਟ ਹੈ, ਅਸੀਂ ਉਹਦੇ ਕਰਕੇ ਇੱਥੇ ਆਏ।
ਪ੍ਰਗਟ ਸਿੰਘ ਜੀ, ਕਾਂਗਰਸ ਅ, ਜ- ਕਿਸਾਨ ਜਥੇਬੰਦੀਆਂ ਕਹਿੰਦੀਆਂ ਸਾਨੂੰ ਤਿੰਨ ਤਿੰਨ ਘੰਟੇ ਵੇਟ ਕਰਾਇਆ ਜਾਂਦਾ, ਛੇ ਵਜੇ ਦਾ ਟਾਈਮ ਦਿੱਤਾ ਜਾਂਦਾ, ਸਾਢੇ ਅੱਠ ਨੌ ਵਜੇ ਤੱਕ।
ਨਾਰਾਜ਼ਗੀ
ਇਹ ਨਾ ਇਹ ਸਿਰਫ ਟਾਈਮ ਬਾਏ ਕਰ ਰਹੇ ਆ ਕਿਸਾਨ ਜਥੇਬੰਦੀਆਂ ਨੂੰ। ਦੇਖੋ, ਮੈਂ ਤਾਂ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ, ਜਿਹੜੇ ਇੰਟੈਲੈਕਚੁਅਲਸ ਆ, ਸਿਆਣੇ ਬੰਦੇ ਆ, ਸਾਨੂੰ ਆਉਣ ਵਾਲੇ ਸਮੇਂ ਨੂੰ ਵਿਜ਼ੂਅਲਾਈਜ਼ ਕਰਕੇ ਜਿਹੜਾ ਇਹਦੇ ਤੇ ਕੰਮ ਕਰਨ ਦੀ ਜ਼ਰੂਰਤ ਹੈ, ਤਾਂ ਕਿ ਅਸੀਂ ਕਿਸੇ ਵੀ ਭੁਲੇਖੇ 'ਚ ਨਾ ਰਹੀਏ, ਕਿਉਂਕਿ ਪਹਿਲਾਂ ਦੋ ਸਾਲ ਪਹਿਲਾਂ ਵੀ ਗਰੰਟੀ ਆਈ, ਕਿਉਂਕਿ ਮੋਦੀ ਦੀ ਅੱਜ ਤੱਕ ਕਿਹੜੀ ਗਰੰਟੀ ਆ ਜਿਹੜੀ ਪੂਰੀ ਹੋਈ? ਸਿਰਫ ਅਖਬਾਰਾਂ ਦੀਆਂ ਗਰੰਟੀਆਂ, ਸਿਰਫ ਸਿਰਫ ਸੋਸ਼ਲ ਮੀਡੀਆ ਦੀਆਂ ਗਰੰਟੀਆਂ। ਭਗਵੰਤ ਮਾਨ ਦੀ ਅੱਜ ਤੱਕ ਕਿਹੜੀ ਗਰੰਟੀ? ਕਹਿੰਦਾ ਮੈਂ ਪੰਜਾਬ ਨਾਲ ਖੜਾ। ਬਈ ਪੰਜਾਬ, ਬਈ ਸੱਤਾਂ ਸੱਤਾਂ ਜਿਹੜੇ ਸਾਡੇ ਹੈਗੇ ਜ਼ਿਲ੍ਹੇ, ਉਹਨਾਂ ਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਇੰਟਰਨੈਟ ਬੰਦ ਹੈ। ਸਾਡੇ ਕਿਸਾਨਾਂ ਦੇ ਆਣ ਕੇ ਗੋਲੀਆਂ ਸਾਡੀ ਜ਼ਮੀਨ ਤੇ ਮਾਰਦੇ ਆ, ਤਾਂ ਫਿਰ ਪੰਜਾਬ ਨਾਲ ਕਹਿੰਦਾ ਖੜਾ? ਅੱਜ ਤੱਕ ਕੋਈ ਕੇਸ ਰਜਿਸਟਰਡ ਹੋਇਆ? ਅੱਜ ਤੱਕ ਕੋਈ ਕੇਸ ਰਜਿਸਟਰਡ ਨਹੀਂ ਹੋਇਆ। ਬਾਰਡਰ ਕ੍ਰਾਸ ਹੋ ਰਿਹਾ ਔਰ ਬਾਰਡਰ ਤੇ ਇਹੋ ਜਿਹੇ ਹਾਲਾਤ ਪੈਦਾ ਕੀਤੇ ਆ ਵੀ ਜਿੱਦਾਂ ਇਹ ਪਤਾ ਨਹੀਂ ਕੋਈ ਅਲੱਗ ਕੌਮ ਆ। ਇਹ ਯਾਰ, ਇਹ ਕਿਸਾਨ ਜਿਹੜਾ ਪੂਰੇ ਹਿੰਦੁਸਤਾਨ ਦਾ ਕਿਸਾਨ ਹੈ, ਉਹਦੀ ਜਿਹੜੀ ਫਾਈਨੈਂਸ਼ੀਅਲ ਹਾਲਤ ਆ, ਉਹਦੇ ਤੇ ਅੱਜ ਤਬਸਰਾ ਹੋਣ ਦੀ ਜ਼ਰੂਰਤ ਆ, ਉਹਨਾਂ ਨੂੰ ਤਕੜਾ ਕਰਨ ਦੀ ਜ਼ਰੂਰਤ ਆ। ਉਹਨਾਂ ਨੇ ਵੀ ਬੱਚੇ ਪਾਲਣੇ, ਉਹਨਾਂ ਨੇ ਬੱਚੇ ਪੜਾਉਣੇ ਆ। ਲੇਕਿਨ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਹੈ, ਉਹਦੇ ਤੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈ, ਉਹਦੇ ਤੇ ਬੇਸਿਕ ਗੱਲ ਕਰਨ ਨੂੰ ਤਿਆਰ ਨਹੀਂ।
ਪ੍ਰਗਟ ਸਿੰਘ, ਅੱਜ ਤੁਹਾਡੇ ਵੀ ਅ, ਪੱਗ ਲਹਿ ਗਈ ਆ। ਜੋ ਸੈਂਟਰ ਜਦੋਂ ਅ, ਅੰਦੋਲਨ ਹੁੰਦਾ, ਉੱਥੇ ਪ੍ਰੋਟੈਸਟ ਕੀਤਾ ਜਾਂਦਾ ਬਾਰਡਰਾਂ ਦੇ ਉੱਤੇ, ਉੱਥੇ ਪੱਗਾਂ ਲਹਿ ਜਾਂਦੀਆਂ। ਤੁਹਾਨੂੰ ਲੱਗਦਾ ਕੀ ਆ ਵੀ ਵਤੀਰਾ ਪੁਲਿਸ ਦਾ ਜੋ ਹੈਗਾ ਉਹ
ਵਤੀਰਾ ਪੁਲਿਸ ਦਾ ਨਹੀਂ, ਵਤੀਰਾ ਇਹਨਾਂ ਸਰਕਾਰਾਂ ਦਾ। ਇਹ ਪੁਲਿਸ ਵਾਲੇ ਤਾਂ ਬੇਸਿਕਲੀ ਇਹ ਤਾਂ ਹਰ ਸਰਕਾਰ ਦੇ ਹੁੰਦੇ ਆ, ਇਹਨਾਂ ਨੂੰ ਤਾਂ ਜੋ ਹੁਕਮ ਹੁੰਦੇ ਆ ਉਹ ਇਹ ਵਜਾਉਂਦੇ ਆ। ਅਦਰਵਾਈਜ਼ ਅਸਲੀ ਗੱਲ ਹੈ, ਡੈਮੋਕ੍ਰੇਸੀ ਦੇ ਵਿੱਚ ਕਦੀ ਇਹ ਹੋਇਆ ਨਹੀਂ ਹੈ। ਹਿੰਦੁਸਤਾਨ ਦੀ ਹਿਸਟਰੀ ਦੇ ਪਝੱਤਰ ਸਾਲਾਂ ਦੇ ਵਿੱਚ ਇਹੋ ਜਿਹੀ ਗੱਲ ਨਹੀਂ ਹੋਈ ਜੋ ਅੱਜ ਇਹ ਮੋਦੀ ਸਰਕਾਰ ਔਰ ਇਹ ਮਾਨ ਸਰਕਾਰ, ਜਿਹੜੀ ਕੇਜਰੀਵਾਲ ਦੀ ਸਰਕਾਰ ਹੈ, ਇਹ ਦੋਨੇ ਹੀ ਇੱਕ ਦੂਸਰੇ ਦੀ ਥਾਲੀ ਦੇ ਚੱਟੇ ਬੱਟੇ ਆ, ਦੋਨੇ ਇੱਕ ਦੂਸਰੇ ਨੂੰ ਸਪੋਰਟ ਕਰਦੇ ਆ ਤਾਂ ਕਿ ਡੈਮੋਕ੍ਰੇਸੀ ਨੂੰ ਤਹਿਸ ਨਹਿਸ ਕੀਤਾ ਜਾ ਸਕੇ।
ਖੱਟੜ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਗੋਲੀਆਂ ਚਲਾਉਣੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਮੈਂ ਮੈਂ ਇਹਨਾਂ ਦੀ ਜਿਹੜੀ ਮਿਨਿਸਟਰ ਹੈ ਅਨਮੋਲ ਗਗਨ ਮਾਨ, ਮੈਂ ਉਹਨੂੰ ਤਾਂ ਸਮਝ ਸਕਦਾ ਵੀ ਉਹਨੂੰ ਸਮਝ ਨਹੀਂ ਹੈ, ਲੇਕਿਨ ਭਗਵੰਤ ਮਾਨ ਤਾਂ ਕਹਿੰਦਾ ਸੀ ਬਾਈ ਫਸਲਾਂ ਤੇ ਅਸੀਂ ਐਮਐਸਪੀ ਦੇਵਾਂਗੇ, ਅੱਜ ਤੱਕ ਦੇਤੀ? ਉਹ ਤਾਂ ਉਹ ਤਾਂ ਉਹਨਾਂ ਦਾ ਹੱਥ ਠੋਕਾ ਬਣਿਆ ਬੈਠਾ, ਉਹ ਤਾਂ ਉਹਨਾਂ ਦਾ ਹੱਥ ਠੋਕਾ ਬਣਿਆ ਬੈਠਾ। ਸੋ ਇਸ ਕਰਕੇ
ਪ੍ਰਗਟ ਸਿੰਘ ਜੀ, ਦਿੱਲੀ ਤੋਂ ਮੰਤਰੀ ਆਉਂਦੇ ਨੇ, ਆ ਕੇ ਪਹਿਲਾਂ ਪੰਜਾਬ
ਕੀ ਹੋ ਗਿਆ ਯਾਰ?
ਪੰਜਾਬ ਦੀ ਪੱਗ ਲਾ ਰਹੇ ਆ, ਤੁਸੀਂ ਥੋੜੀ ਜਿਹੀ ਸ਼ਰਮ ਕਰ ਲਓ। ਕੀ ਹੋਇਆ?
ਤੁਸੀਂ ਆਪਦੀ ਗੱਲ ਰੱਖ ਲਓ।
ਮੈਂ ਜਿਹੜੀ ਗੱਲ ਕਰਨ ਲੱਗਿਆ
ਰੱਖ ਲਓ, ਦੋ ਮਿੰਟ ਰੱਖ ਲਓ।
ਗੱਲ ਵੀ ਨਹੀਂ ਕਰ ਸਕਦੇ ਹੁਣ?
ਉਹ ਕੋਈ ਓਏ ਅੰਗਦ।
ਨਹੀਂ, ਗੱਲ ਵੀ ਨਹੀਂ ਕਰ ਸਕਦੇ।
ਪੰਜਾਬ ਦੇ ਮੁੱਖ ਮੰਤਰੀ ਇਹ ਤਾਂ ਇਹ ਤਾਂ ਬਿਲਕੁਲ ਮਿਲੇ ਹੋਏ ਆ।
ਤੁਹਾਨੂੰ ਲੱਗਦਾ ਕੀ ਆ ਵੀ ਇਹ
ਅਸਲੀ ਗੱਲ ਹੈ, ਟਾਈਮ ਬਾਏ ਕਰ ਰਹੇ ਆ। ਮੈਂ ਤਾਂ ਕਿਸਾਨ ਜਥੇਬੰਦੀਆਂ ਨੂੰ ਵੀ ਕਹੂੰਗਾ, ਕਿਉਂਕਿ ਸਾਡੇ ਯੂਥ ਦਾ ਨੁਕਸਾਨ ਬਹੁਤ ਹੁੰਦਾ, ਸਾਡੇ ਪੰਜਾਬ ਦਾ ਨੁਕਸਾਨ ਬਹੁਤ ਹੁੰਦਾ। ਬਿਲਕੁਲ ਸਲਾਹ ਨਾਲ ਇਕੱਠੇ ਹੋ ਕੇ ਸਾਨੂੰ ਇਹਦੇ ਤੇ ਲੜਾਈ ਲੜਨ ਦੀ ਜ਼ਰੂਰਤ ਹੈ, ਕਿਉਂਕਿ ਅੱਜ ਹਾਲਾਤ ਮੋਦੀ ਸਰਕਾਰ ਨੇ ਇਹੋ ਜਿਹੇ ਪੈਦਾ ਕਰ ਦਿੱਤੇ ਜਿਹੜੇ ਮੇਰਾ ਖਿਆਲ ਆ ਪਿਛਲੇ ਪਝੱਤਰ ਸਾਲਾਂ 'ਚ ਪੈਦਾ ਨਹੀਂ ਹੋਏ।
ਠੀਕ ਹੈ।